ਦਿੱਲੀ ਮੋਰਚੇ ਨੂੰ ਲੈ ਕੇ ਕਿਸਾਨਾਂ ਨੇ ਦਿੱਲੀ ਵੱਲ ਕੂਚ ਕਰ ਦਿੱਤਾ ਹੈ। ਇਸੇ ਵਿਚਕਾਰ ਪੰਜਾਬ ਦੇ ਬਾਜ਼ਾਰਾਂ 'ਚ ਮੰਦੀ ਆ ਗਈ ਹੈ ਤੇ ਕਈ ਚੀਜ਼ਾਂ ਦੇ ਰੇਟ ਵੱਧ ਗਏ ਨੇ। ਦੱਸ ਦਈਏ ਕਿ ਦਿੱਲੀ ਮੋਰਚੇ ਦੇ ਮੱਦੇਨਜ਼ਰ ਕਿਸਾਨ ਆਪਣੇ ਨਾਲ ਕਾਫੀ ਮਹੀਨਿਆਂ ਦਾ ਰਾਸ਼ਨ ਲੈ ਕੇ ਗਏ ਨੇ, ਜਿਸ ਕਾਰਨ ਆਮ ਲੋਕਾਂ ਨੂੰ ਮੰਦੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ।
ਹਾਂਜੀ, ਕੀ ਨਾਮ ਜੀ ਆਪਣਾ?
ਮੇਰਾ ਨਾਮ ਸੁਭਾਸ਼ ਹੈ।
ਸੁਭਾਸ਼ ਜੀ, ਕਾਹਦਾ ਕਾਰੋਬਾਰ ਜੀ ਆਪਣਾ?
ਮੇਰਾ ਸਬਜ਼ੀ ਦਾ ਜੀ।
ਤੇ ਜਿਹੜਾ ਕਿਸਾਨੀ ਅੰਦੋਲਨ ਦੁਬਾਰਾ ਸ਼ੁਰੂ ਹੋਇਆ ਵਾ, ਤੇ ਕੀ ਸਮਝਦੇ ਹੋ ਇਹਦੇ ਨਾਲ ਕਿ ਵਪਾਰ 'ਚ ਕਿੰਨਾ ਕੁ ਫਰਕ ਪਏਗਾ?
ਵਪਾਰ ਦੇ ਵਿੱਚ ਬਹੁਤ ਜ਼ਿਆਦਾ ਫਰਕ ਪਏਗਾ ਜੀ, ਥੋੜਾ ਬਹੁਤਾ ਨਹੀਂ, ਬਹੁਤ ਜ਼ਿਆਦਾ ਫਰਕ ਪਏਗਾ। ਤੇ ਅੱਜ ਹੀ ਅੰਦੋਲਨ ਸ਼ੁਰੂ ਹੋਇਆ, ਅੱਜ ਪਹੁੰਚੇ ਉੱਥੇ ਸ਼ੰਭੂ ਬਾਰਡਰ ਤੇ, ਅੱਜ ਹੀ ਫਰਕ ਪੈ ਗਿਆ। ਜਿਹੜੀ ਚੀਜ਼ ਇੱਕ ਚੀਜ਼ ਦਸ ਰੁਪਏ ਕਿਲੋ ਵਿਕਦੀ ਸੀਗੀ, ਉਹ ਅੱਜ ਹੀ ਤੀਹ ਰੁਪਏ ਕਿਲੋ ਹੋ ਗਈ ਆ। ਵਪਾਰ ਦੇ ਵਿੱਚ ਬਹੁਤ ਜ਼ਿਆਦਾ ਫਰਕ ਪਿਆ ਵਾ, ਚੀਜ਼ਾਂ ਜਿਹੜੀਆਂ ਸਾਰੀਆਂ ਮਹਿੰਗੀਆਂ ਹੁੰਦੀਆਂ ਪਈਆਂ ਵਾ।
ਕੀ ਜਿਹੜੀਆਂ ਕਿਸਾਨ ਅੰਦੋਲਨ ਜਿਹੜੇ ਕਰਦੇ ਪਏ ਆ, ਜਿਹੜੀਆਂ ਇਹਨਾਂ ਦੀ ਮੰਗਾਂ ਵਾ, ਉਸ ਬਾਰੇ ਕੀ ਤੁਸੀਂ ਕਹਿਣਾ ਚਾਹੁੰਦੇ ਹੋ? ਸਰਕਾਰ ਨੂੰ ਕੀ ਮੰਗ ਕਰਦੇ ਹੋ ਉਸ ਬਾਰੇ?
ਮੰਗਾਂ ਜੀ ਦੇਖੋ, ਜਿਹੜੀਆਂ ਇਹਨਾਂ ਦੀਆਂ ਜਾਇਜ਼ ਮੰਗਾਂ ਵਾ ਉਹ ਸਰਕਾਰ ਨੂੰ ਮੰਨ ਲੈਣੀਆਂ ਚਾਹੀਦੀਆਂ ਵਾ, ਨਾ ਕਿ ਇਹਨਾਂ ਨੂੰ ਖੱਜਲ ਖਰਾਬ ਕਰਨਾ ਚਾਹੀਦਾ ਵਾ। ਕਿਉਂਕਿ ਜੇ ਅੰਨਦਾਤਾ ਹੀ ਭੁੱਖਾ ਰਹਿ ਗਿਆ ਨਾ, ਤੇ ਫਿਰ ਮਾਰਕੀਟ ਦੇ ਵਿੱਚ ਕੋਈ ਵੀ ਰੱਜ ਕੇ ਨਹੀਂ ਖਾਊਗਾ। ਇਹ ਵਿਚਾਰੇ ਉੱਥੇ ਜਾ ਕੇ ਪਿਛਲੇ ਪਿਛਲੀ ਵਾਰਾਂ ਵੀ ਜਾ ਕੇ ਤੇ ਖੱਜਲ ਖਰਾਬ ਹੋਏ ਸੀਗੇ ਤੇ ਐਰਕੀ ਵੀ ਖੱਜਲ ਖਰਾਬ ਹੋਣ ਡਏ ਆ। ਸਰਕਾਰ ਨੂੰ ਇਹਨਾਂ ਦੀਆਂ ਜਿਹੜੀਆਂ ਜਾਇਜ਼ ਮੰਗਾਂ ਨੇ ਉਹ ਮੰਨ ਲੈਣੀਆਂ ਚਾਹੀਦੀਆਂ ਵਾ।
ਹਾਂਜੀ, ਕੀ ਨਾਮ ਜੀ ਆਪਣਾ?
ਆਜ਼ਾਦ ਸਿੰਘ ਵਿਰਕ ਹੈ ਜੀ ਨਾਮ।
ਅਹ ਵਿਰਕ ਸਾਹਿਬ, ਜਿਹੜਾ ਆਪਣੇ ਕਿਸਾਨ ਵੀਰ ਅੰਦੋਲਨ ਕਰਦੇ ਪਏ ਆ, ਜਿਨ੍ਹਾਂ ਨੇ ਆਪਣੀਆਂ ਮੰਗਾਂ ਖਾਤਰ, ਆਪਣੀ ਹੱਕ ਦੀਆਂ ਮੰਗਾਂ ਖਾਤਰ ਦਿੱਲੀ ਕੂਚ ਦਾ ਨਿਰਣੇ ਲਿਆ, ਕਿੰਨਾ ਕੁ ਤੁਸੀਂ ਇਸ ਗੱਲ ਨੂੰ ਸਹੀ ਸਮਝਦੇ ਹੋ?
ਦੇਖੋ ਜੈਨ ਸਾਹਿਬ, ਜਿਹੜਾ ਇਹ ਕੂਚ ਦਾ ਮਸਲਾ ਹੈ, ਜਿਹੜੀ ਕਿਸਾਨੀ ਹੈ, ਉਹ ਇੱਕੋ ਇੱਕ ਕਿੱਤਾ ਹੈ ਜਿਹੜੀ ਮਤਲਬ ਮਨੀ ਜਨਰੇਟ ਕਰਦੀ ਹੈ, ਉਹ ਇਕੱਲਾ ਇੱਕੋ ਇੱਕ ਕਿੱਤਾ ਇਹੋ ਹੀ ਹੈ ਜੀ, ਕਿਸਾਨੀ। ਔਰ ਜਿਹੜੀਆਂ ਵੀ ਜਾਇਜ਼ ਮੰਗਾਂ ਨੇ, ਜਿਵੇਂ ਐਮ ਐਸ ਪੀ ਤੇ ਫਸਲਾਂ ਦੀ ਖਰੀਦ ਜਿਹੜੀ ਹੋਣੀ ਚਾਹੀਦੀ ਹੈ, ਉਸ ਤੋਂ ਜਿਹੜੀ ਕੇਂਦਰ ਸਰਕਾਰ ਸੀਗੀ ਉਹ ਮੁੱਕਰ ਗਈ ਪਹਿਲੋਂ ਵਾਅਦਾ ਕਰਕੇ ਜੀ ਕਿ ਉਹ ਬਿੱਲ ਲਿਆਉਣਗੇ, ਬਾਅਦ ਦੇ ਵਿੱਚ ਉਹਨਾਂ ਬਿੱਲ ਲੈ ਕੇ ਨਹੀਂ ਆਏ ਜੀ। ਇਸ ਕਰਕੇ ਮਜਬੂਰੀ ਬਸ ਜਿਹੜਾ ਵਾ ਉਹ ਕਿਸਾਨਾਂ ਨੂੰ ਦਿੱਲੀ ਵੱਲ ਨੂੰ ਕੂਚ ਕਰਨਾ ਪੈ ਰਿਹਾ ਹੈ। ਔਰ ਉਹ ਖੁਸ਼ੀ ਦੇ ਕਾਰਨ ਤੇ ਕੋਈ ਵੇਖੋ ਇੰਨਾ ਸਾਰਾ ਕੁਝ ਕਰਕੇ ਉਹ ਜਾਣਗੇ ਨਹੀਂ। ਦੇਖੋ, ਅ- ਅਗਰ ਹੁਣ ਵੀਹ ਹਜ਼ਾਰ ਕਰੋੜ ਰੁਪਏ ਦੇ ਆ ਪਿ- ਪਿਛਲੇ ਇਹਨਾਂ ਦੀਆਂ ਰਿਪੋਰਟਾਂ ਨੇ ਕਿ ਇਹਨਾਂ ਨੇ ਦਾਲਾਂ ਬਾਹਰੋਂ ਐਕਸਪੋਰਟ ਕਰਵਾਈਆਂ ਨੇ, ਇੰਪੋਰਟ ਕਰਵਾਈਆਂ ਨੇ ਸੌਰੀ, ਤੇ ਅਗਰ ਉਹ ਇਹਨਾਂ ਨੂੰ ਐਮਐਸਪੀ ਦੇ ਉੱਪਰ ਚੁੱਕਦੇ ਆ ਸਾਰਾ ਕੁਝ, ਤੇ ਉਹ ਆਪਣੇ ਲੋਕ ਹੋਰ ਖੁਸ਼ਹਾਲ ਹੋ ਸਕਦੇ। ਸਰਕਾਰ ਜਿਹੜੀ ਆ ਆਪਣੀਆਂ ਕੀਤੀਆਂ ਹੋਈਆਂ ਗੱਲਾਂ ਤੋਂ ਜਦੋਂ ਮੁੱਕਰੇਗੀ ਤੇ ਫਿਰ ਸਾਰਾ ਕੁਝ ਕਰਨਾ ਵੀ ਜਾਇਜ਼ ਹੀ ਹੈ ਜੀ।
ਜਿੱਥੇ ਇੱਕ ਪਾਸੇ ਕਿਸਾਨੀ ਅੰਦੋਲਨ ਚੱਲਦਾ ਪਿਆ ਵਾ, ਤੁਹਾਨੂੰ ਪਤਾ ਵਾ ਜਿਹੜੇ ਆਪਣੇ ਪੰਜਾਬ ਦੇ ਬਾਰਡਰ ਆ ਉਹ ਸਾਰੇ ਸੀਲ ਕਰ ਦਿੱਤੇ ਆ, ਤੇ ਉਹਦੇ ਨਾਲ ਕੋਈ ਵਪਾਰ ਦਾ ਵੀ ਫਰਕ ਪੈ ਸਕਦਾ?
ਇਹਦੇ ਨਾਲ ਸਰ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਤੁਸੀਂ ਅਖਬਾਰਾਂ ਦੇ ਵਿੱਚ ਜਿਵੇਂ ਨਾਰਮਲੀ ਪੜ੍ਹ ਰਹੇ ਹੋ ਕਿ ਡੀਜ਼ਲ ਤੇ ਪੈਟਰੋਲ ਦੀ ਜਿਹੜੀ ਹੈ ਕਿੱਲਤ ਹੋਣੀ ਥੋੜੇ ਟਾਈਮ ਤੱਕ ਹੀ ਆਉਣੀ, ਹੋਰ ਛੇਤੀ ਸ਼ੁਰੂ ਹੋ ਜਾਣੀ ਹੈ। ਤੇ ਜਿਹੜੇ ਪ੍ਰਾਈਸ ਹਾਈਕ ਉਹ ਤੇ ਤੁਹਾਨੂੰ ਪਤਾ ਜਿਹੜੀਆਂ ਇਹਨਾਂ ਚੀਜ਼ਾਂ ਨੂੰ ਸਟਾਪੇਜ ਜਦੋਂ ਹੋਊਗਾ ਦਿੱਲੀ ਵਾਲੀ ਸਾਈਡ ਤੋਂ, ਜਦੋਂ ਚੀਜ਼ਾਂ ਨਹੀਂ ਆਉਣਗੀਆਂ ਤੇ ਆਬਵੀਅਸਲੀ ਜਿਹੜੀ ਉਹ ਪ੍ਰਾਈਸ ਜਿਹੜੇ ਹਾਈਕ ਹੋਣੇ ਹੋਣੇ ਆ ਜੀ।
ਤੇ ਇਹਨਾਂ ਚੀਜ਼ਾਂ ਨੂੰ ਚਲੋ ਸਾਨੂੰ ਇਫੈਕਟ ਤੇ ਸਾਡੇ ਉੱਪਰ ਪੈਣਾ ਹੈ, ਬਟ ਅਸੀਂ ਜਿਹੜੀ ਹੌਲੀ ਸੋਲੀ ਇਹਨਾਂ ਸੰਸਥਾਵਾਂ, ਮਤਲਬ ਕਿਸਾਨ ਅੰਦੋਲਨ ਦੇ ਅਸੀਂ ਬਿਲਕੁਲ ਨਾਲ ਹਾਂ ਜੀ।
ਮਾਰਕੀਟ ਦੇ ਵਿੱਚ ਵਿਆਹ ਸ਼ਾਦੀ ਦਾ ਸੀਜ਼ਨ ਚੱਲ ਰਿਹਾ ਆਲਰੇਡੀ, ਉਸ ਤੋਂ ਬਾਅਦ ਪੰਜਾਬ ਸਕੂਲ ਦੇ ਜਿਹੜੇ ਬੱਚੇ ਆ, ਉਹਨਾਂ ਦੇ ਪੇਪਰ ਵੀ ਸਟਾਰਟ ਹੋ ਚੁੱਕੇ ਆ। ਇਸ ਬਾਰੇ ਕੋਈ ਉਹਨਾਂ ਇਫੈਕਟ ਪੈ ਸਕਦੇ ਆ?
ਉਹਨਾਂ ਦੇ ਉੱਪਰ ਇਫੈਕਟ ਜਿਹੜਾ ਜੇ- ਜਿਹੜਾ ਤੇ ਲੋਕਲ ਆ ਸਰ, ਉਹਨਾਂ ਦੇ ਉੱਪਰ ਤੇ ਮੇਰੇ ਖਿਆਲ ਕੋਈ ਐਸਾ ਇਹੋ ਜਿਹਾ ਇਫੈਕਟ ਪਊਗਾ ਨਹੀਂ, ਕਿਉਂਕਿ ਵਿਆਹਾਂ ਦੇ ਸੀਜ਼ਨ ਹੋ ਸਕਦਾ ਕਿ ਚਲੋ ਮਹਿੰਗਾਈ ਕਰਕੇ ਥੋੜਾ ਬਹੁਤਾ ਇਫੈਕਟ ਹੋਊਗਾ, ਅਦਰਵਾਈਜ਼ ਤੇ ਮੇਰੇ ਖਿਆਲ ਕੋਈ ਏਡਾ ਲੰਬਾ ਚੌੜਾ ਇਫੈਕਟ ਉਹਨਾਂ ਚੀਜ਼ਾਂ ਦੇ ਉੱਪਰ ਪੈ ਨਹੀਂ ਪਊਗਾ ਨਹੀਂ।
ਤੁਸੀਂ ਕੀ ਮੰਗ ਕਰਦੇ ਹੋ ਸਰਕਾਰ ਕੋਲੋਂ?
ਸਰਕਾਰ ਦੇ ਕੋਲੋਂ ਤੇ ਮੈਂ ਤੇ ਰਿਕੁਐਸਟ ਇਹੋ ਕਰਦਾ ਜੀ ਕਿ ਬੈਠ ਕੇ ਜਿਵੇਂ ਵੀ ਅਹ, ਮਤਲਬ ਟੇਬਲ ਦੇ ਉੱਪਰ ਅਗਰ ਚੀਜ਼ ਦਾ ਮਸਲੇ ਦਾ ਹੱਲ ਹੋ ਜੇ ਤੇ ਬਹੁਤ ਵਧੀਆ ਜੀ। ਤੇ ਬਾਕੀ ਸਰਕਾਰ ਵੀ ਆਪਣੀ ਤਰੀਕੇ ਨਾਲ ਕੋਸ਼ਿਸ਼ ਕਰ ਰਹੀ ਨੇ ਤੇ ਕਿਸਾਨ ਜਥੇਬੰਦੀਆਂ ਵੀ ਕੋਸ਼ਿਸ਼ ਕਰ ਰਹੀਆਂ ਨੇ, ਤੇ ਅਸੀਂ ਆਸ ਕਰਦੇ ਹਾਂ, ਉਸ ਪਰਮੇਸ਼ਰ ਕਰਕੇ ਅਰਦਾਸ ਕਰਦੇ ਹਾਂ ਕਿ ਛੇਤੀ ਤੋਂ ਛੇਤੀ ਜਿਹੜਾ ਮਸਲਾ ਹੈ ਉਹ ਗੱਲਬਾਤ ਦੁਆਰਾ ਹੱਲ ਹੋ ਜਾਵੇ।